ਯਹੋਸ਼ਾਫਾਟ ਨੇ ਦੇਖਿਆ ਕਿ ਜਿਹੜੇ ਮੇਰੇ ਉੱਤੇ ਚੜ੍ਹਾਈ ਕਰਕੇ ਆ ਰਹੇ ਆ, ਉਹ ਮੇਰੇ ਦੇਸ਼ ਦੇ ਸਾਰੇ ਲੋਕ ਵੀ ਜੇ ਲੜਾਈ ਲਈ ਉੱਠ ਪੈਣ ਤਾਂ ਵੀ ਉਹ ਸੈਨਾ ਜ਼ਿਆਦੀ ਆ, ਤੇ ਸਾਡੇ ਕੋਲ ਇੰਨੇ ਹਥਿਆਰ ਵੀ ਹੈ ਨਹੀਂ ਵੀ ਅਸੀਂ ਉਹਨਾਂ ਨਾਲ ਲੜ ਸਕੀਏ। ਉਹਨੇ ਆਪਣਾ ਜ਼ੋਰ ਲਾਇਆ ਹੀ ਨਹੀਂ। ਉਹਨੇ ਕੀ ਕੀਤਾ? ਆਪਣੇ ਸਿਰ ਦਾ ਤਾਜ ਲਾਹਿਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰੱਖਿਆ, ਗੋਡਿਆਂ ਭਾਰ ਹੋ ਗਿਆ ਤੇ ਉਹਨੇ ਕਿਹਾ, ਤੂੰ ਹੀ ਉਹ ਪਰਮੇਸ਼ਵਰ ਆ ਜਿਹੜਾ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਮੈਂ ਇਹਨਾਂ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦਾ, ਪਰ ਤੂੰ ਸਭ ਕੁਝ ਕਰ ਸਕਦਾ ਆ। ਤੇ ਹੋਇਆ ਕੀ? ਯਹੋਸ਼ਾਫਾਟ ਨਹੀਂ ਲੜਿਆ, ਉਹਦੇ ਲਈ ਯਹੋਵਾ ਪਰਮੇਸ਼ਵਰ ਲੜਿਆ ਤੇ ਪਰਮੇਸ਼ਵਰ ਨੇ ਉਹਦੇ ਵੈਰੀਆਂ ਨੂੰ ਇੱਕੋ ਵਾਰੀ ਵਿੱਚ ਖਤਮ ਕਰ ਦਿੱਤਾ ਔਰ ਫਤਿਹ ਦਾ ਨਾਰਾ ਜਿਹੜਾ ਆ ਉਹ ਯਹੋਸ਼ਾਫਾਟ ਦੇ ਮੂੰਹ ਵਿੱਚ ਦਿੱਤਾ। ਹਾਲੇਲੂਇਆ। ਜਦੋਂ ਅਸੀਂ ਆਪਣੀਆਂ ਲੜਾਈਆਂ ਪਰਮੇਸ਼ਵਰ ਦੇ ਅੱਗੇ ਰੱਖਾਂਗੇ ਤਾਂ ਯਾਦ ਰੱਖੋ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਉਹ ਜੰਗ ਕਦੇ ਨਹੀਂ ਹਾਰਦੇ। ਇਸ ਲਈ ਹਰੇਕ ਉਹ ਜੰਗ ਜਿਹੜੀ ਤੁਸੀਂ ਲੜ ਰਹੇ ਆ, ਤੁਸੀਂ ਪਰਮੇਸ਼ਵਰ ਦੇ ਅੱਗੇ ਰੱਖ ਦਿਓ, ਚਾਹੇ ਮਨੁੱਖਾਂ ਦੇ ਨਾਲ ਆ, ਚਾਹੇ ਉਹ ਬੁਰੀਆਂ ਆਦਤਾਂ ਦੇ ਨਾਲ ਆ, ਚਾਹੇ ਉਹ ਬੁਰੀਆਂ ਸ਼ਕਤੀਆਂ ਦੇ ਨਾਲ ਆ, ਪਰਮੇਸ਼ਵਰ ਦੇ ਅੱਗੇ ਰੱਖੋ ਉਸ ਜੰਗ ਨੂੰ। ਉਹ ਤੁਹਾਡੀ ਜੰਗ ਲੜੇਗਾ। ਕਿਉਂਕਿ ਜਦੋਂ ਯਹੋਸ਼ਾਫਾਟ ਨੇ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਇੱਕ ਆਦਮੀ ਦੇ ਰਾਹੀਂ ਗੱਲ ਕੀਤੀ ਕਿ ਯਹੋਸ਼ਾਫਾਟ ਨੂੰ ਕਹਿ, ਇਹ ਜੰਗ ਤੇਰੀ ਨਹੀਂ ਮੇਰੀ ਆ। ਔਰ ਵਚਨ 'ਚ ਕੀ ਲਿਖਿਆ? ਕਹਿੰਦਾ ਤੂੰ ਚੁੱਪ ਹੀ ਰਹਿ, ਤੇਰੀਆਂ ਲੜਾਈਆਂ ਮੈਂ ਲੜੂੰਗਾ। ਇਸ ਲਈ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਅੱਖੀਂ ਪਲਾਈ ਹੱਥ ਮਾਰਨ ਦੀ ਜ਼ਰੂਰਤ ਨਹੀਂ ਵੀ ਸੰਡੇ ਨੂੰ ਮੈਂ ਚਰਚ ਦੇ ਵਿੱਚ ਆਇਆ ਆ, ਅਜੇ ਮੰਡੇ ਨੂੰ ਵੀ ਮੇਰਾ ਸਿਰ ਦੁਖੀ ਜਾਂਦਾ ਆ, ਅੱਜ ਟਿਊਜ਼ਡੇ ਹੋ ਗਿਆ, ਅੱਜ ਫੇਰ ਇਹਨੇ ਮੈਨੂੰ ਏਦਾਂ ਬੋਲ ਦਿੱਤਾ, ਉਹਨੇ ਮੈਨੂੰ ਬੋਲ ਦਿੱਤਾ। ਕੋਈ ਨਹੀਂ, ਸੰਡੇ ਆਪਾਂ ਇੱਥੇ ਜਾਵਾਂਗੇ, ਮੰਡੇ ਆਪਾਂ ਉੱਥੇ ਜਾਵਾਂਗੇ, ਟਿਊਜ਼ਡੇ ਆਪਾਂ ਉੱਥੇ ਜਾਵਾਂਗੇ। ਪਰ ਮੈਂ ਤੁਹਾਨੂੰ ਦੱਸਦੀ ਆ, ਜੇ ਤੁਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਦੇ ਆ, ਅੱਜ ਦੀ ਪ੍ਰਾਰਥਨਾ ਤੁਹਾਡੇ ਸਾਰੇ ਜੀਵਨ ਨੂੰ ਬਲੈਸ ਕਰਨ ਲਈ ਕਾਫੀ ਹੋਊਗੀ। ਤੁਸੀਂ ਬੰਦਿਆਂ ਕੋਲੋਂ ਨਾ ਮੰਗਦੇ ਫਿਰੋ।
ਤੁਹਾਨੂੰ ਬਰਕਤ ਤੋਂ ਰੋਕਣ ਦੇ ਲਈ ਥਾਂ ਥਾਂ ਤੇ ਵੈਰੀ ਨੇ ਏਦਾਂ ਬੁੱਤ ਬਣਾ ਕੇ ਖੜੇ ਕੀਤੇ ਆ, ਜਿਹੜੇ ਦੇਖਣ ਨੂੰ ਏਦਾਂ ਲੱਗਦੇ ਜਿੱਦਾਂ ਬਹੁਤ ਮਸਹ ਨਾਲ ਭਰੇ ਹੋਏ ਆ। ਉਹਨਾਂ ਨੇ ਤੁਹਾਡੇ ਥ੍ਰੀ ਵੀਲਰ 'ਚ ਬਹਿ ਜਾਣਾ, ਤੁਹਾਡੀ ਬੱਸ ਵਿੱਚ ਤੁਹਾਡੀ ਸੀਟ ਤੇ ਬਹਿ ਜਾਣਾ। ਕਿੱਥੇ ਚੱਲੇ ਆ? ਅੱਛਾ, ਚਰਚ ਨੂੰ ਚੱਲੇ ਆ, ਚੱਲ ਇੰਨਾ ਚਿਰ ਹੋ ਗਿਆ ਹੀ ਆ ਜਾਂਦਿਆਂ, ਇੱਕ ਵਾਰੀ ਮੇਰੇ ਨਾਲ ਆ ਕੇ ਦੇਖ ਲਾ। ਏਦਾਂ ਜੇਬਾਂ ਕਤਰਨ ਵਾਲਿਆਂ ਵਾਂਗ ਬਾਹਰੋਂ ਬਾਹਰ ਜਿਹੜਾ ਆ ਛੁਰੀਆਂ ਫੇਰਦੇ ਆ ਉਹ, ਆਤਮਾਵਾਂ ਦਾ ਨਾਸ਼ ਏਦਾਂ ਕਰ ਰਹੇ ਆ ਉਹ। ਇੱਕ ਵਾਰੀ ਮੇਰੇ ਨਾਲ ਆ ਕੇ ਦੇਖ ਲਾ। ਔਰ ਐਸਾ ਗੁੰਮਰਾਹ ਕਰਦੇ ਆ ਕਿ ਧੋਬੀ ਦੇ ਕੁੱਤੇ ਵਾਲਾ ਹਾਲ ਹੋ ਜਾਂਦਾ ਬੰਦੇ ਦਾ, ਨਾ ਉਹ ਘਰ ਦਾ ਰਹਿੰਦਾ ਤੇ ਨਾ ਉਹ ਘਾਟ ਦਾ ਹੀ ਰਹਿੰਦਾ। ਕਿਉਂਕਿ ਜਦੋਂ ਆਪਣੇ ਆਗੂ ਨੂੰ ਛੱਡ ਕੇ ਬਿਨਾਂ ਦੱਸਿਆਂ ਚਲਿਆ ਜਾਂਦਾ ਆ, ਪਰਮੇਸ਼ਵਰ ਦੇ ਠਹਿਰਾਏ ਹੋਏ ਉਸ ਸਥਾਨ ਤੋਂ ਜਿੱਥੇ ਪਰਮੇਸ਼ਵਰ ਨੇ ਤੁਹਾਨੂੰ ਜੋੜਿਆ ਉੱਥੋਂ ਚਲਿਆ ਜਾਂਦਾ, ਤੇ ਦੂਜੇ ਥਾਂ ਜਾ ਕੇ ਵੀ ਉਹਦੀ ਫਿਰ ਉਹ ਗੱਤ ਨਹੀਂ ਪੈਂਦੀ, ਤੇ ਫਿਰ ਉਹ ਵਾਪਸ ਆਉਣ ਤੋਂ ਵੀ ਸੰਗਦਾ ਆ ਵੀ ਹੁਣ ਚੀਕਾਂ ਵੱਜਣ ਡਈਆਂ ਆ, ਹੁਣ ਮੈਂ ਕਿਹੜਾ ਮੂੰਹ ਲੈ ਕੇ ਵਾਪਸ ਜਾਵਾਂ, ਵੀ ਮੈਨੂੰ ਪੁੱਛਣਾ ਆ ਉਹਨਾਂ ਨੇ ਵੀ ਗਿਆ ਕੀ ਕਰਨ ਸੀ, ਚੰਗਾ ਭਲਾ ਸੀ। ਔਰ ਜਿੰਨੇ ਗਏ ਆ ਨਾ, ਜਾਂ ਤਾਂ ਮੈਂ ਉਹਨਾਂ ਨੂੰ ਰੱਸਿਆਂ ਨਾਲ ਬੱਝੇ ਹੋਏ ਆਉਂਦਿਆਂ ਦੇਖਿਆ ਆ, ਜਾਂ ਲੱਤਾਂ ਬਾਹਾਂ ਗਲ ਵਿੱਚ ਪਈਆਂ ਹੋਈਆਂ ਦੇਖੀਆਂ, ਤੇ ਜਾਂ ਫਿਰ ਮੰਜਿਆਂ ਤੇ ਪਏ ਆਉਂਦੇ ਦੇਖੇ ਆ। ਪਰ ਮੈਂ ਨਹੀਂ ਚਾਹੁੰਦੀ ਕਿ ਤੁਹਾਡਾ ਬਾਲ ਵੀ ਵਿੰਗਾ ਹੋਵੇ, ਇਸ ਲਈ ਪਰਮੇਸ਼ਵਰ ਵਿੱਚ ਕਾਇਮ ਰਹੋ, ਬਣੇ ਰਹੋ ਔਰ ਸਲਾਮਤ ਰਹੋ। ਵਚਨ 'ਚ ਲਿਖਿਆ, ਜਦੋਂ ਚੇਲਿਆਂ ਨੇ ਪੁੱਛਿਆ ਨਾ ਪ੍ਰਭੂ ਯੀਸੂ ਮਸੀਹ ਨੂੰ ਕਿ ਅੰਤਲੇ ਦਿਨਾਂ ਦੇ ਕੀ ਨਿਸ਼ਾਨ ਹੋਊਗੇ, ਤੇ ਪਹਿਲਾ ਨਿਸ਼ਾਨ ਕੀ ਦੱਸਿਆ ਪ੍ਰਭੂ ਨੇ? ਬਥੇਰੇ ਝੂਠੇ ਪੌਪ ਅਪ ਹੋ ਜਾਣਗੇ, ਬੁਲਬੁਲਿਆਂ ਵਾਂਗ। ਕਹਿੰਦਾ ਬਥੇਰੇ ਝੂਠੇ ਉੱਠਣਗੇ ਤੇ ਮੇਰਾ ਨਾਮ ਲੈ ਕੇ ਕਹਿੰਦਾ ਭੁਲਾਵੇ ਚ ਪਾ ਦੇਣਗੇ। ਕਿਹਦਾ ਨਾਮ ਲੈ ਕੇ ਪਾਉਣਗੇ? ਯਿਸੂ ਦਾ ਹੀ ਨਾਮ ਲੈ ਕੇ, ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਭੁਲਾਵੇ ਚ ਪਾਉਣਗੇ। ਉਹਨਾਂ ਨੇ ਤੁਹਾਨੂੰ ਇਹ ਨਹੀਂ ਕਹਿਣਾ ਤੁਹਾਡਾ ਹੱਥ ਹੌਲਾ ਕਰਾਉਣ ਲੈ ਕੇ ਚੱਲੀਏ, ਉਹਨੇ ਕਹਿਣਾ ਤੁਹਾਡੇ ਲਈ ਪ੍ਰਾਰਥਨਾ ਕਰਾਉਣ ਚੱਲੀਏ। ਦੁੱਖ ਲੱਗੂਗਾ ਉਹਨਾਂ ਨੂੰ, ਚੁਭੂਗੀਆਂ ਗੱਲਾਂ, ਪਰ ਕੋਈ ਗੱਲ ਨਹੀਂ, ਜਿੱਥੇ ਜ਼ਖਮ ਹੋਵੇ ਉੱਥੇ ਹੀ ਲੂਣ ਲੱਗਦਾ ਆ, ਉੱਥੇ ਹੀ ਚੁਭਣਾ ਆ, ਕੋਈ ਰੌਲਾ ਨਹੀਂ। ਜੇ ਆਪਣੇ ਨਿਆਣਿਆਂ ਨੂੰ ਮਾਪੇ ਨਹੀਂ ਸਮਝਾਉਣਗੇ ਤਾਂ ਕੌਣ ਸਮਝਾਊ? ਤਾਂ ਯਹੋਵਾ ਸਾਡਾ ਪਿਤਾ ਆ, ਉਹ ਆਪਣੇ ਬੱਚਿਆਂ ਨੂੰ ਵਚਨ ਰਾਹੀਂ ਸਮਝਾ ਰਿਹਾ ਆ।
ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਇਹ ਗੱਲ ਕਹਿ ਦਿੱਤੀ ਵੀ ਜਦੋਂ ਅੰਤ ਦਾ ਟਾਈਮ ਆਊਗਾ ਬਥੇਰੇ ਉੱਠਣਗੇ। ਔਰ ਤੁਹਾਨੂੰ ਪਤਾ ਝੂਠਿਆਂ ਦੇ ਬਾਰੇ ਵਿੱਚ ਕਿਹਾ ਬਥੇਰੇ, ਕਿਉਂਕਿ ਵਚਨ 'ਚ ਲਿਖਿਆ ਫਸਲ ਪੱਕੀ ਹੋਈ ਆ, ਵਾਢੇ ਥੋੜੇ ਆ। ਮਤਲਬ ਕਿ ਜਿਹੜੇ ਪਰਮੇਸ਼ਵਰ ਦੇ ਵੱਲੋਂ ਆ ਉਹ ਥੋੜੇ ਆ, ਫਸਲ ਬਹੁਤ ਆ, ਕਟਨੀ ਕਰਨ ਵਾਲੇ ਥੋੜੇ ਆ, ਪਰ ਬਰਬਾਦੀ ਕਰਨ ਵਾਲੇ ਬਹੁਤ ਆ। ਤੁਸੀਂ ਗਿਆਨ ਬਿਨਾਂ ਨਾਸ਼ ਨਹੀਂ ਹੋਣਾ। ਤੁਸੀਂ ਪਰਮੇਸ਼ਵਰ ਦੇ ਖਾਲਸ ਨਿਰੋਲ ਵਚਨ ਵਿੱਚੋਂ ਗਿਆਨ ਨੂੰ ਹਾਸਲ ਕਰਦੇ ਰਹਿਣਾ ਆ। ਹਾਲੇਲੂਇਆ। ਤਾਂ ਜੋ ਤੁਹਾਨੂੰ ਭੇੜੀਆ ਆਪਣਾ ਸ਼ਿਕਾਰ ਨਾ ਬਣਾ ਸਕੇ। ਤੇ ਜਿਹੜਾ ਭੇੜੀਆ ਆਉਂਦਾ ਆ, ਪਵਿੱਤਰ ਬਾਈਬਲ ਵਿੱਚ ਕੀ ਲਿਖਿਆ, ਕਿੱਦਾਂ ਆਉਂਦਾ ਆ? ਭੇੜੀਆ ਬਣ ਕੇ ਆਉਂਦਾ ਆ, ਭੇਡ ਦੀ ਖੱਲ ਪਾ ਕੇ ਆਉਂਦਾ ਆ। ਉਹ ਏਦਾਂ ਹੀ ਆਉਂਦਾ ਆ ਜਿੱਦਾਂ ਬਹੁਤ ਸਹੀ ਆ। ਹੋ ਸਕਦਾ ਧਰਮੀਆਂ ਨਾਲੋਂ ਵੀ ਵੱਡੀਆਂ ਵੱਡੀਆਂ ਧਾਰਮਿਕਤਾ ਦੀਆਂ ਗੱਲਾਂ ਕਰਦਾ ਹੋਵੇ। ਹੋ ਸਕਦਾ ਜਿੱਥੇ ਤੁਸੀਂ ਆਉਂਦੇ ਹੋ ਜਾਂ ਜਾਂਦੇ ਹੋ ਉੱਥੇ ਮਹੀਨੇ ਪਿੱਛੋਂ ਤੁਹਾਡੇ ਸਿਰ ਵਿੱਚ ਕੋਈ ਤੇਲ ਲਾਉਂਦਾ ਹੋਵੇ, ਪਰ ਤੁਹਾਨੂੰ ਨਾਸ਼ ਕਰਨ ਨੂੰ, ਤੁਹਾਨੂੰ ਭਰਮਾਉਣ ਲਈ ਰੋਜ਼ ਹੀ ਅਗਲੇ ਤੁਹਾਡੇ ਸਿਰ 'ਚ ਤੇਲ ਝੱਸ ਦੇਣ, ਕਿਉਂਕਿ ਕੁਝ ਤਾਂ ਐਕਸਟਰਾ ਕਰਨਾ ਪਊਗਾ ਨਾ। ਕੋਈ ਤਾਂ ਐਕਸਟਰਾ ਲਾਲਚ ਦੇਣਾ ਜਾਂ ਕੁਝ ਐਕਸਟਰਾ ਕਰਨਾ ਪਊਗਾ ਕਿ ਤੁਹਾਨੂੰ ਲੱਗੇ ਵੀ ਉੱਥੇ ਇੱਕ ਰੋਟੀ ਮਿਲਦੀ ਸੀ, ਇੱਥੇ ਦੋ ਮਿਲਦੀਆਂ ਆ। ਦੋ ਜ਼ਹਿਰ ਵਾਲੀਆਂ ਖਾਣ ਦੇ ਨਾਲੋਂ ਇੱਕ ਨਰੋਈ ਖਾਣੀ ਚੰਗੀ ਆ। ਹਾਲੇਲੂਇਆ। ਇਸ ਲਈ ਜੇ ਤੁਸੀਂ ਪਰਮੇਸ਼ਵਰ ਦੇ ਵਚਨ ਵਿੱਚ ਬਣੇ ਰਹੋਗੇ ਤੇ ਤੁਸੀਂ ਨਾਸ਼ ਨਹੀਂ ਹੋਵੋਗੇ। ਔਰ ਤੁਹਾਨੂੰ ਇੱਕ ਗੱਲ ਦੱਸਾਂ, ਚੌਵੀ ਕੈਰਟ ਸੋਨਾ ਖਰੀਦਣ ਦੀ ਹਿੰਮਤ ਨਾ ਹਰ ਕਿਸੇ ਦੀ ਨਹੀਂ ਹੁੰਦੀ, ਤੇ ਸਮਝਦਾਰ ਦੇ ਲਈ ਇਸ਼ਾਰਾ ਹੀ ਕਾਫੀ ਆ। ਹਾਲੇਲੂਇਆ।